ਸੱਚੇ ਦਰਬਾਰ
ਜਿੱਤ ਹੋਈ ਹੈ, ਇਮਾਨਦਾਰੀ ਦੀ ਜਿੱਤ ਹੋਈ ਹੈ। ਜੋ ਕਿ 1% ਦਾ ਕੋਈ ਝਗੜਾ ਨਹੀਂ, ਕੋਈ ਹੋ ਨਹੀਂ।
ਹੱਥ ਨੀਚੇ ਕਰੋ ਸਰ।
ਲੋਕਾਂ ਨੂੰ ਇੰਨਾ ਕੁ ਸੀ ਵੀ ਸਾਨੂੰ 8 ਨੰਬਰ ਵਾਰਡ ਦੀ ਓਨਲੀ ਸਿਰਫ ਸ਼ੰਕਰ ਖੁਰਾਨਾ ਹੀ ਚਾਹੀਦੇ ਆ, ਜੋ ਕਿ ਲੋਕਾਂ ਨੇ ਇੰਨੀ ਵੋਟ ਪਾਈ ਹੈ। ਮੈਂ 8 ਨੰਬਰ ਵਾਰਡ ਦੇ ਲੋਕਾਂ ਦਾ ਇੰਨਾ ਕੁ ਧੰਨਵਾਦ ਕਰਦਾ ਕਿ ਜੋ ਤੁਸੀਂ ਸ਼ੰਕਰ ਲਾਲ ਖੁਰਾਨਾ ਜੀ ਨੂੰ 1200 ਵੋਟ, 1300 ਵੋਟ ਪਵਾ ਕੇ ਜਿਤਾਇਆ, ਤੁਹਾਡਾ ਅਹਿਸਾਨ ਸ਼ੰਕਰ ਲਾਲ ਖੁਰਾਨਾ ਕਦੇ ਨਹੀਂ ਭੁੱਲਣਗੇ।
ਬੜੀ ਅਫਵਾਹ ਫੈਲੀ ਹੋਈ ਸੀ।
ਦਿਨ ਰਾਤ 24 ਘੰਟੇ ਸ਼ੰਕਰ ਖੁਰਾਨਾ ਜੀ 8 ਨੰਬਰ ਵਾਰਡ ਦੇ ਚੌਕੀਦਾਰ ਰਹਿਣਗੇ। ਜਦ ਮਰਜ਼ੀ ਕੋਈ ਫੋਨ ਕਰ ਲੇ, ਸ਼ੰਕਰ ਖੁਰਾਨਾ 8 ਨੰਬਰ ਵਾਰਡ ਦਾ ਚੌਕੀਦਾਰ ਦੀ ਤਰ੍ਹਾਂ ਨੌਕਰੀ ਕਰਨਗੇ।
ਜੀ, ਜੀ।
ਸ਼ੰਕਰ ਖੁਰਾਨਾ ਜਿੰਦਾਬਾਦ! ਸ਼ੰਕਰ ਖੁਰਾਨਾ
ਜਿੰਦਾਬਾਦ! ਬੜਾ ਧੱਕਾ ਮੁੱਕੀ ਹੋਊਗਾ, ਆਮ ਆਦਮੀ ਪਾਰਟੀ ਧੱਕਾ ਕਰੂਗੀ, ਪਰ 8 ਨੰਬਰ ਵਾਰਡ ਦੇ ਵਿੱਚ ਸ਼ੰਕਰ ਲਾਲ ਦੀ ਖੁਰਾਨਾ ਦੀ ਜਿੱਤ ਦਾ ਸਭ ਤੋਂ ਵੱਡਾ ਕ੍ਰੈਡਿਟ ਜਾਂਦਾ ਵਾਲਮੀਕਨ ਸਮਾਜ ਨੂੰ। ਠੀਕ ਹੈ, ਸਾਰਾ ਵਾਲਮੀਕਨ ਸਮਾਜ, ਨਿਊ ਵਾਲਮੀਕ ਕਲੋਨੀ, ਇਸ ਜਿੱਤ ਦੇ ਪਿੱਛੇ ਸਭ ਤੋਂ ਵੱਡਾ ਹੱਥ ਹੈ ਨਿਊ ਵਾਲਮੀਕ ਕਲੋਨੀ ਤ੍ਰਿਪੜੀ ਦਾ। ਸ਼ੰਕਰ ਲਾਲ ਖੁਰਾਨਾ ਪ੍ਰਕਾਸ਼ ਹੋ।
ਸ਼ੰਕਰ ਲਾਲ ਖੁਰਾਨਾ ਜੀ, ਮੈਂ Rajesh sharma Basant ritu YouTube channel ਤੋਂ ਤੁਹਾਡਾ ਸਵਾਗਤ ਕਰਦਾ। ਤੁਸੀਂ ਬਹੁਤ ਅੱਛੀ ਜਿੱਤ ਪ੍ਰਾਪਤ ਕੀਤੀ ਹੈ ਔਰ ਸੱਚਾਈ ਦੀ ਜਿੱਤ ਹੋਈ ਹੈ। ਤੁਸੀਂ ਇਸ ਜਿੱਤ ਨੂੰ ਆਪਣੇ ਵਰਕਰਾਂ ਨੂੰ ਕਿਆ ਮੈਸੇਜ ਦੇਣਾ ਚਾਹੋਗੇ?
ਜਿਹੜੀ ਇਹ ਮੇਰੀ ਜਿੱਤ ਹੋਈ ਹੈ, ਇਹ ਜਿਹੜੇ ਮੇਰੇ ਵਰਕਰ ਜਿਨ੍ਹਾਂ ਨੇ ਕੰਮ ਕਰਿਆ, ਵੇਦ ਕਪੂਰ ਜੀ, ਚਿੰਟੂ ਨਾਸਰਾ ਜੀ, ਸੁਭਾਸ਼ ਜੀ ਔਰ ਅਸ਼ੋਕ ਜੀ ਔਰ ਚਾਚਾ ਠਾਰੂ ਰਾਮ ਜੀ, ਜੀ, ਯਸ਼ਪਾਲ ਜੀ ਔਰ Basant ritu ਕਲੱਬ।
ਹਾਂਜੀ, ਹਾਂਜੀ।
ਔਰ ਮੈਨੂੰ ਸਭ ਤੋਂ ਜ਼ਿਆਦਾ ਵੋਟ ਪਈ ਹੈ, 410 ਵੋਟ ਜਿਹੜੀ ਵਾਲਮੀਕ ਕਲੋਨੀ ਚੋਂ ਪਈ ਹੈ।
ਸ਼ੰਕਰ ਜੀ, ਸ਼ੰਕਰ ਜੀ, ਮੈਂ
410 ਵੋਟ ਵਾਲਮੀਕ ਕਲੋਨੀ ਤੋਂ, ਕੱਲੀ ਵਾਲਮੀਕ ਕਲੋਨੀ ਤੋਂ।
ਸ਼ੰਕਰ ਜੀ, ਮੈਂ ਜਦ ਤੋਂ ਤੁਸੀਂ ਇਲੈਕਸ਼ਨ ਲੜ ਰਹੇ ਹੋ, ਮੈਂ ਤਦ ਤੋਂ ਦੇਖ ਰਿਹਾ ਕਿ ਵਾਲਮੀਕ ਸਮਾਜ ਨੇ ਮੋਢੇ ਨਾਲ ਮੋਢਾ ਲਾ ਕੇ, ਕਸਮਾਂ ਖਾ ਕੇ ਤੁਹਾਨੂੰ ਜਿੱਤ ਦੀ ਪੂਰੀ ਉਹਨਾਂ ਨੇ ਇੰਸ਼ੋਰੈਂਸ ਦਿੱਤੀ ਸੀ। ਤੁਸੀਂ ਵਾਲਮੀਕ ਸਮਾਜ ਲਈ ਕਿਆ ਵਿਚਾਰ ਰੱਖਦੇ ਹੋ? ਉਹਨਾਂ ਦੇ ਜਿਹੜੇ ਵੀ ਕੰਮ ਨੇ, ਉਹਨਾਂ ਬਾਰੇ ਕਿਆ ਵਿਚਾਰ ਰੱਖਦੇ ਹੋ?
ਮੈਂ ਵਾਲਮੀਕ ਸਮਾਜ ਨਾਲ ਬਹੁਤ ਪਿਆਰ ਕਰਦਾ। ਸਾਡਾ ਤੀਜੀ ਪੀੜ੍ਹੀ ਤੋਂ ਲਿੰਕ ਹੈ। ਮੈਂ ਜਿਸ ਦਿਨ ਇਹਨਾਂ ਨੇ ਉੱਥੇ ਰੱਖਿਆ ਸੀ ਜਲਸਾ, ਮੈਂ ਗਿਆ ਸੀ ਇਹਨਾਂ ਦੇ ਮੰਦਿਰ ਦੇ ਅੱਗੇ। ਮੈਂ ਇਹਨਾਂ ਨੂੰ ਕਿਹਾ ਸੀ ਵੀ ਜਿਸ ਦਿਨ ਮੈਂ ਪਹਿਲੀ ਜਾਊਂਗਾ ਨਾ ਕਾਰਪੋਰੇਸ਼ਨ 'ਚ, ਪਹਿਲੀ ਮੀਟਿੰਗ ਹੋਏਗੀ, ਸਭ ਤੋਂ ਪਹਿਲਾ ਮੁੱਦਾ ਇਹਨਾਂ ਦਾ ਹੋਏਗਾ 200 ਬੰਦਿਆਂ ਨੂੰ ਪੱਕਾ ਕਰਨਾ।
Very good.
200 ਲੋਕਾਂ ਨੂੰ ਇੱਥੇ ਰੱਖਣਾ ਤਾਂ
ਸ਼ੰਕਰ ਲਾਲ ਖੁਰਾਨਾ ਜੀ! ਸ਼ੰਕਰ ਲਾਲ ਖੁਰਾਨਾ ਜੀ!
ਸ਼ੰਕਰ ਜੀ, ਇੱਕ ਲਾਸਟ ਗੱਲ, ਤੁਸੀਂ ਆਪਣੀ ਜਿੱਤ ਦੇ ਇਸ ਆਪਣੇ ਵਰਕਰਾਂ 'ਚ ਇਹ ਗੱਲ ਕਹੀ ਹੈ ਕਿ ਜਦ ਮੈਂ ਕਾਰਪੋਰੇਸ਼ਨ ਦੀ ਪਹਿਲੀ ਮੀਟਿੰਗ ਜਾਊਂਗਾ ਔਰ ਵਾਲਮੀਕ ਸਮਾਜ ਲਈ ਇਹ ਕੰਮ ਕਰੂੰਗਾ। ਇਹ ਰਿਕਾਰਡ ਮੇਰੇ ਕੋਲ ਪਿਆ ਹੈ ਔਰ ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਵਾਲਮੀਕ ਸਮਾਜ ਦਾ ਜਿਹੜੀਆਂ ਵੀ ਪ੍ਰੋਬਲਮ ਹੋਣਗੀਆਂ, ਉਹਦਾ ਹੱਲ ਕਰੋਗੇ। ਬਹੁਤ ਬਹੁਤ ਸ਼ੁਕਰੀਆ। ਹਾਂਜੀ, ਹਾਂਜੀ।
ਸਾਡੇ ਪ੍ਰਧਾਨ ਰਾਮ ਕਿਸ਼ਨ ਜੀ, ਰਾਮ ਪ੍ਰਸਾਦ ਜੀ, ਹਰਬੰਸ ਲਾਲ ਜੀ, ਲੱਕੀ ਜਲੋਟਾ ਜੀ, ਇਹਨਾਂ ਨੇ ਮੇਰਾ ਚਾਰਾਂ ਨੇ ਬੜਾ ਸਾਥ ਦਿੱਤਾ।
ਰਾਮ ਕਿਸ਼ਨ ਜੀ, ਤੁਸੀਂ ਵਾਲਮੀਕ ਸਮਾਜ ਤੋਂ ਆਉਂਦੇ ਹੋ, ਪ੍ਰਧਾਨ ਹੋ, ਤੁਸੀਂ ਇਸ ਜਿੱਤ ਨੂੰ ਕਿਸ ਤਰ੍ਹਾਂ ਵੇਖਦੇ ਹੋ?
वाल्मीकि धर्म का,
ਹਾਂਜੀ, ਤੁਸੀਂ ਕਿਸ ਤਰ੍ਹਾਂ ਇਸ ਜਿੱਤ ਨੂੰ ਵੇਖਦੇ ਹੋ?
ਇਹ ਸ਼ੰਕਰ ਲਾਲ ਜੀ, ਸਾਡੀ ਜਿੱਤ ਨਹੀਂ, ਸ਼ੰਕਰ ਲਾਲ ਜੀ ਦੀ ਬਹੁਤ ਵੱਡੀ ਜਿੱਤ ਹੈ। ਔਰ ਇਸ ਵਾਲਮੀਕੀ ਸਮਾਜ ਜਿਹੜਾ ਹੈ, ਉਹ ਹਮੇਸ਼ਾ ਪਹਿਲਾਂ ਤੋਂ ਹੀ ਇਹਨਾਂ ਦੇ ਨਾਲ ਚੱਲਿਆ ਹੋਇਆ।
ਬਿਲਕੁਲ, ਬਿਲਕੁਲ।
ਔਰ ਅੱਜ ਵੀ ਖੜਿਆ।
ਬਿਲਕੁਲ।
ਔਰ ਅੱਗੇ ਵੀ ਖੜਦਾ ਰਹੇਗਾ।
ਬਿਲਕੁਲ,
ਸ਼ੰਕਰ ਲਾਲ ਖੁਰਾਨਾ ਜੀ ਦੇ ਨਾਲ ਇੱਕ ਇੱਕ ਵੋਟ ਜਿਹੜੀ ਅਸੀਂ ਸਵੇਰੇ 7 ਵਜੇ ਤੋਂ ਲੈ ਕੇ 4 ਵਜੇ ਤੱਕ ਕੱਢ ਕੇ ਲਿਆਏ ਹਾਂ।
ਸ਼ੰਕਰ ਜੀ, ਮੈਂ ਇਹ ਗੱਲ
ਸਾਡੇ ਬਹੌਲਪੁਰ ਸਮਾਜ ਦਾ ਵਿੱਚ ਬਹੁਤ ਵੱਡਾ ਯੋਗਦਾਨ।
ਵੱਡਾ ਰੋਲ ਹੈ, ਬਹੁਤ ਵੱਡਾ ਰੋਲ ਹੈ।
ਮੈਂ ਅੱਗੇ ਚਾਹਾਂਗਾ ਵੀ ਅਸੀਂ ਇਸ ਤਰ੍ਹਾਂ ਇਕੱਠੇ ਹੋ ਕੇ ਰਹੀਏ ਔਰ ਇਕੱਠੇ ਹੋ ਕੇ ਚੱਲੀਏ ਅੱਗੇ ਸਾਰੇ।
ਸ਼ੰਕਰ ਜੀ, ਤੁਹਾਨੂੰ ਸਾਰੀ ਤ੍ਰਿਪੜੀ, ਸਾਰਾ ਸਮਾਜ, ਬਹੌਲਪੁਰ ਸਮਾਜ, ਵਾਲਮੀਕ ਸਮਾਜ, ਹਰ ਇੱਕ ਸਮਾਜ ਤੁਹਾਨੂੰ ਪਿਆਰ ਕਰਦਾ ਹੈ ਔਰ ਉਸ ਪਿਆਰ ਦੇ ਸਦਕੇ ਹੀ ਤੁਸੀਂ ਬਹੁਤ ਵੱਡੀ ਜਿੱਤ ਪ੍ਰਾਪਤ ਕੀਤੀ ਹੈ ਔਰ ਇਮਾਨਦਾਰੀ ਦੀ ਜਿੱਤ ਪ੍ਰਾਪਤ ਕੀਤੀ ਹੈ। ਬਹੁਤ ਬਹੁਤ ਸ਼ੁਕਰੀਆ। ਜੈ ਹਿੰਦ। ਹਾਂਜੀ, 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 ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹਾਂਜੀ, ਇੱਕ ਮਿੰਟ, ਇੱਕ ਮਿੰਟ। ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ ਸਰ? ਹਾਂਜੀ।
ਮੈਂ ਤਾਂ ਅੱਜ ਇੰਨਾ ਖੁਸ਼ ਹਾਂ ਕਿ ਸ਼ੰਕਰ ਲਾਲ ਖੁਰਾਨਾ ਜੀ ਜਿਸ ਤਰ੍ਹਾਂ ਇੱਕ ਇਮਾਨਦਾਰ ਤੇ ਸ਼ਰੀਫ, ਸਾਰੇ ਸਮਾਜ ਨੇ, ਵਾਲਮੀਕੀ ਸਮਾਜ ਹੋਵੇ, ਬਹੌਲਪੁਰ ਸਮਾਜ ਹੋਵੇ, ਅਗਰਵਾਲ ਬਰਾਦਰੀ ਹੋਵੇ, ਜਿੰਨੀਆਂ ਬਰਾਦਰੀਆਂ ਵਾਰਡ 'ਚ ਬੈਠੀਆਂ ਸੀ, ਸਾਰਿਆਂ ਨੇ ਸ਼ੰਕਰ ਲਾਲ ਖੁਰਾਨਾ ਨੂੰ ਜਿਤਾਉਣ ਵਾਸਤੇ ਪੂਰਾ ਚੋਟੀ ਦਾ ਜ਼ੋਰ ਲਾਇਆ।
ਜ਼ੋਰ ਲਗਾਇਆ, ਜ਼ੋਰ ਲਗਾਇਆ। ਹਾਂਜੀ।
ਔਰ ਚਾਹੇ ਉਹ ਸਾਡੇ ਉਰੇ ਸਰਦਾਰ ਫੈਮਿਲੀ ਬੈਠੇ ਨੇ, ਸਾਰਿਆਂ ਨੇ ਸ਼ੰਕਰ ਲਾਲ ਖੁਰਾਨਾ ਦੀ ਜਿੱਤ ਨੂੰ ਯਕੀਨਨ ਬਣਾਉਣ ਵਾਸਤੇ ਅੱਜ ਬਹੁਤ ਵੱਡਾ, ਇਹ ਸਾਰੀ ਬੰਦਿਆਂ ਦੀ ਜਿੱਤ ਹੋਈ ਹੈ।
ਬਿਲਕੁਲ, ਬਿਲਕੁਲ।
ਇਹ ਸ਼ੰਕਰ ਲਾਲ ਦੀ ਜਿੱਤ ਨਹੀਂ। ਔਰ ਸਾਡੇ ਡਾਕਟਰ ਬਲਬੀਰ ਜੀ ਸਿਹਤ ਮੰਤਰੀ, ਜੋ ਵਾਰਡ ਦੀ ਸਰਵੇ ਕਰਾਈ ਵੀ ਸਾਰੀ ਵਾਰਡ ਸ਼ੰਕਰ ਲਾਲ ਖੁਰਾਨਾ ਜੀ ਚਾਹੁੰਦੇ ਨੇ ਵੀ ਇੱਥੇ ਟਿਕਟ ਇਹਨਾਂ ਨੂੰ, ਉਹਨਾਂ ਨੇ ਟਿਕਟ ਦਿੱਤੀ। ਅੱਜ ਤੁਸੀਂ ਉਹ ਟਿਕਟ ਦਾ ਜਵਾਬ ਇਮਾਨਦਾਰੀ ਤੇ ਜਿੱਤ ਨਾਲ ਦਿਖਾਇਆ। ਮੈਂ ਡਾਕਟਰ ਸਾਹਿਬ ਦਾ ਵੀ ਧੰਨਵਾਦ ਕਰਦਾ, ਪਾਰਟੀ ਦਾ ਵੀ ਧੰਨਵਾਦ ਕਰਦਾ ਤੇ ਜਿੰਨੀ ਸਾਡੀ ਸਮਾਜ ਦੀ ਤੇ ਦੂਜੀ ਵਾਲਮੀਕੀ ਸਮਾਜ ਦੀ ਟੀਮ ਖੜੀ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ। ਹਾਂਜੀ ਵੇਦ ਕਪੂਰ ਜੀ, ਤੁਸੀਂ ਵੀ ਪਹਿਲੇ ਦਿਨ ਤੋਂ ਪੂਰਾ ਜ਼ੋਰ ਲਗਾ ਰਹੇ ਸੀਗੇ ਔਰ ਤੁਹਾਡਾ ਵੀ ਬਹੁਤ ਵੱਡਾ ਯੋਗਦਾਨ ਹੈ ਸ਼ੰਕਰ ਲਾਲ ਜੀ ਦੀ ਜਿੱਤ ਵਿੱਚ। ਤੁਸੀਂ ਕੀ ਕਹਿਣਾ ਚਾਹੋਗੇ?
ਸ਼ੰਕਰ ਲਾਲ ਜੀ ਸ਼ੁਰੂ ਤੋਂ ਹੀ ਮੇਰਾ ਛੋਟਾ ਭਾਈ ਹੈ, ਮੈਂ ਇਹਦੀ ਬਹੁਤ ਇੱਜ਼ਤ ਕਰਦਾ ਔਰ ਮੈਨੂੰ ਖੁਸ਼ੀ ਹੈ ਕਿ ਮੈਂ ਇਸ ਦੇ ਜਿਤਾਉਣ 'ਚ ਮੇਰਾ ਰੋਲ ਸੀ, ਸਾਰੀ ਬਰਾਦਰੀ ਦਾ ਰੋਲ ਸੀ। ਇੱਕ ਇੱਕ ਵਰਕਰ ਨੇ ਦਿਨ ਰਾਤ ਇੱਕ ਕਰਕੇ ਸ਼ੰਕਰ ਲਾਲ ਖੁਰਾਣਾ ਨੂੰ ਜਿਤਾਇਆ ਔਰ ਮੈਨੂੰ ਉਮੀਦ ਹੈ ਕਿ ਜਿਹੜੀ ਸਾਡੀ ਜਿੱਤ ਹੈ, ਇਮਾਨਦਾਰੀ, ਸ਼ਰਾਫਤ ਦੀ ਜਿੱਤ ਹੈ ਔਰ ਸ਼ੰਕਰ ਲਾਲ ਜੀ ਬਹੁਤ ਵਧੀਆ ਕੰਮ।
ਵੇਦ ਜੀ, ਜਿੱਥੇ ਆਮ ਆਦਮੀ ਪਾਰਟੀ ਦੇ ਵਰਕਰ ਦੀ ਜਿੱਤ ਹੈ, ਮੈਂ ਕਹਿੰਦਾ ਉੱਥੇ ਸਾਡੇ ਬਹਾਵਲਪੁਰ ਸਮਾਜ ਦੀ ਵੀ ਜਿੱਤ ਹੈ। ਤੇ ਇਸ ਗੱਲ ਨਾਲ ਸਹਿਮਤ ਹੋ?
ਬਿਲਕੁਲ।
ਬਹੁਤ ਬਹੁਤ ਸ਼ੁਕਰੀਆ। Thank you, thank you.
ਤੇ ਆਪਣੀ ਤਕਰੀਬਨ 1700 ਕੁਛ ਵੋਟ ਪੋਲ ਹੋਈ ਹੈ ਤੇ ਉਸ ਚੋਂ ਤਕਰੀਬਨ 1200 ਵੋਟ ਆਪਾਂ ਨੂੰ ਪੋਲ ਹੋਈ ਹੈ ਆਮ ਆਦਮੀ ਪਾਰਟੀ ਨੂੰ।
ਬਿਲਕੁਲ।
ਇਹ ਜੋ ਵੀ ਅੱਜ ਦਾ ਰਿਜ਼ਲਟ ਆਇਆ, ਮੈਂ ਇਹਦਾ ਸਿਹਰਾ ਆਮ ਆਦਮੀ ਪਾਰਟੀ ਦੇ ਵਰਕਰਾਂ ਤੇ ਉੱਥੇ ਦੇ ਲੋਕਾਂ ਨੂੰ ਦੇਣਾ ਚਾਹੁੰਦਾ, ਜਿਨ੍ਹਾਂ ਨੇ ਸੱਚਾਈ ਦਾ ਸਾਥ ਦਿੱਤਾ।
ਤੇ ਉਹਨਾਂ ਨੇ ਸਰਕਾਰ ਦੇ ਨਾਲ ਜਾਣ ਦਾ ਫੈਸਲਾ ਕੀਤਾ।
ਮੋਂਟੀ ਜੀ, ਸਵੇਰ ਦੀ ਇੱਕ ਲੋਕਾਂ 'ਚ ਬੜੀ ਦਹਿਸ਼ਤ ਪਾਈ ਜਾ ਰਹੀ ਸੀ ਕਿ ਇੱਥੇ ਕੋਈ ਝਗੜਾ ਹੋਏਗਾ, ਇਹ ਹੋਏਗਾ। ਬਹੁਤ ਲੋਕਾਂ ਨੇ ਅਫਵਾਹਾਂ ਉਡਾਈਆਂ, ਪਰ ਤੁਹਾਡੇ ਪਾਪਾ ਵੱਲੋਂ, ਤੁਹਾਡੇ ਆਮ ਆਦਮੀ ਪਾਰਟੀ ਦੇ ਹਰ ਇੱਕ ਵਰਕਰ ਵੱਲੋਂ ਇਹ ਇੰਸ਼ੋਰੈਂਸ ਦਿੱਤੀ ਜਾ ਰਹੀ ਸੀ ਕਿ ਇੱਥੇ ਇਸ ਵਾਰਡ 'ਚ ਕੋਈ ਝਗੜਾ ਨਹੀਂ ਹੋਏਗਾ, ਜਿੱਤ ਹਾਰ ਬਣੀ ਹੋਈ ਹੈ, ਸ਼ਾਂਤੀ ਨਾਲ ਹੋਏਗੀ। ਤੁਸੀਂ ਇਸ ਬਾਰੇ ਕੀ ਵਿਚਾਰ ਰੱਖਦੇ ਹੋ?
ਇਹ ਦੇਖੋ ਜੀ, ਜਿਹੜੀ ਆਮ ਆਦਮੀ ਪਾਰਟੀ ਹੈ, ਬਾਬਾ ਸਾਹਿਬ ਬੀ ਆਰ ਅੰਬੇਦਕਰ ਜੀ ਦੇ ਇਹ ਪਾਰਟੀ ਹੈ ਤੇ ਇਸ 'ਚ ਹਰੇਕ ਨਾਗਰਿਕ ਦੇ ਵੋਟ ਦੇ ਅਧਿਕਾਰ ਨੂੰ ਸੇਵ ਕੀਤਾ ਗਿਆ।
ਬਿਲਕੁਲ, ਬਿਲਕੁਲ, ਬਿਲਕੁਲ।
ਤੇ ਇੱਥੇ ਤੁਸੀਂ ਅੱਜ ਵੀ ਕਿਸੇ ਤੋਂ ਜਾ ਕੇ ਪੁੱਛ ਸਕਦੇ ਹੋ, ਜਿੰਨੇ ਤਿੰਨੇ ਕੈਂਡੀਡੇਟ ਖੜੇ ਸੀਗੇ ਤੇ ਕਿਸੇ ਨੂੰ ਵੋਟ ਪਾਉਣ ਤੋਂ ਨਹੀਂ ਰੋਕਿਆ ਗਿਆ, ਕੋਈ ਜਾਲੀ ਵੋਟ ਨਹੀਂ ਪਈ, ਕਿਸੇ ਨਾਲ ਕੋਈ ਧੱਕਾ ਨਹੀਂ ਹੋਇਆ।
ਕਿਸੇ ਨਾਲ ਕੋਈ ਧੱਕਾ ਨਹੀਂ ਹੋਇਆ।
ਅੱਛਾ, ਰਿਜ਼ਲਟ ਖਤਮ ਹੋਣ ਤੋਂ ਬਾਅਦ ਹੀ ਸਾਰੇ ਇੱਕ ਦੂਸਰੇ ਨੂੰ ਗਲੇ ਪਾ ਕੇ ਬਾਹਰ ਨਿਕਲੇ।
ਬਿਲਕੁਲ, ਬਿਲਕੁਲ। Thank you sir, thank you, thank you. ਦੋਸਤੋ, ਇੱਥੇ ਸ਼ੰਕਰ ਲਾਲ ਖੁਰਾਨਾ ਜੀ ਦੀ ਖੁਸ਼ੀ ਵਿੱਚ ਢੋਲ ਵੱਜ ਰਹੇ ਨੇ, ਕਿਉਂਕਿ ਇਹ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ, ਸਵੇਰ ਤੋਂ ਹੀ ਇਲੈਕਸ਼ਨ ਦੀ ਵੋਟਾਂ ਵਿੱਚ ਆਪਣਾ ਦੋਸਤੋ, ਆਪਣੇ ਉਮੀਦਵਾਰ ਦੀ ਖੁਸ਼ੀ ਮਨਾ ਰਹੇ ਨੇ ਸਾਰੇ ਵੋਟਰ। ਆਓ ਗੱਲ ਕਰਦੇ ਹਾਂ ਅਸੀਂ, ਨੌਜਵਾਨ ਸਾਡੇ ਸਾਹਮਣੇ ਖੜੇ ਨੇ। ਲੱਕੀ ਜੀ, ਤੁਸੀਂ ਜਿਹੜੇ ਅੱਜ ਤੁਸੀਂ ਸ਼ੰਕਰ ਲਾਲ ਖੁਰਾਨਾ ਜੀ ਦੀ ਜਿਹੜੀ ਜਿੱਤ ਹੋਈ ਹੈ, ਆਮ ਆਦਮੀ ਪਾਰਟੀ ਦੀ ਜਿੱਤ ਹੋਈ ਹੈ, ਤੁਸੀਂ ਇਸ ਨੂੰ ਕਿਸ ਨਜ਼ਰ ਨਾਲ ਦੇਖਦੇ ਹੋ?
ਸਭ ਤੋਂ ਪਹਿਲਾਂ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇਹ ਜਿਹੜੀ ਇਲੈਕਸ਼ਨ ਹੋਈ ਹੈ 8 ਨੰਬਰ ਵਾਰਡ ਦੀ, ਬੜੇ ਹੀ ਟਰਾਂਸਪੇਰੈਂਟ ਤਰੀਕੇ ਨਾਲ ਹੋਈ ਹੈ। ਕਿਸੇ ਨਾਲ ਕਿਸੇ ਵੀ ਤਰੀਕੇ ਦੀ ਕੋਈ ਧੱਕਾ ਮੁੱਕੀ ਨਹੀਂ। ਬੜੇ ਲੋਕਾਂ ਦੇ ਮਨਾਂ ਦੇ ਵਿੱਚ ਡਰ ਬਣਿਆ ਹੋਇਆ ਸੀਗਾ, ਅਸੀਂ ਵੋਟ ਪਾਉਣ ਜਾਈਏ।
ਲੱਕੀ ਜੀ, ਮੈਂ ਤੁਹਾਨੂੰ ਰੋਕਦਾ, ਸਵੇਰੇ ਲੋਕਾਂ ਦੇ ਮਨਾਂ 'ਚ ਡਰ ਸੀ, ਆਪੋਜੀਸ਼ਨ ਪਾਰਟੀ ਦੇ ਅੰਦਰ ਡਰ ਸੀ ਕਿ ਕੁਝ ਨਾ ਕੁਝ ਇੱਥੇ ਗੜਬੜ ਹੋਏਗੀ, ਪਰ ਤੁਹਾਡੇ ਜਿਹੜਾ ਉਮੀਦਵਾਰ ਹੈ ਸ਼ੰਕਰ ਲਾਲ ਖੁਰਾਨਾ ਜੀ, ਉਹਨਾਂ ਨੇ ਸਾਰਿਆਂ ਨੂੰ ਇੰਸ਼ੋਰੈਂਸ ਦਿੱਤੀ ਸੀ ਕਿ ਮੇਰੇ ਵਾਰਡ ਵਿੱਚ ਕੋਈ ਗੜਬੜ ਨਹੀਂ ਹੋਏਗੀ, ਔਰ ਤੁਸੀਂ ਜਿੰਨੇ ਵੀ ਵੋਟਰ ਸਪੋਰਟਰ ਖੜੇ ਹੋ, ਤੁਸੀਂ ਉਸ ਤੇ ਪਹਿਰਾ ਦਿੱਤਾ ਔਰ ਕੋਈ ਇੱਥੇ ਗੜਬੜ ਨਹੀਂ ਹੋਈ। ਜਿਹੜੀ ਇਹ ਜਿੱਤ ਹੈ, ਤੁਸੀਂ ਜਿੱਤ ਨੂੰ ਸੱਚ ਦੀ ਜਿੱਤ ਮੰਨਦੇ ਹੋ, ਪਾਰਟੀ ਦੀ ਜਿੱਤ ਮੰਨਦੇ ਹੋ, ਵਰਕਰ ਦੀ ਜਿੱਤ ਮੰਨਦੇ ਹੋ, ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਜੀ, ਹਰ ਤਰੀਕੇ ਨਾਲ ਆਮ ਆਦਮੀ ਪਾਰਟੀ ਦੀ ਜਿੱਤ ਹੈਗੀ ਹੈ। ਇਸ ਗੱਲ ਦੇ ਅਸੀਂ ਨਹੀਂ, ਓਪੋਜੀਸ਼ਨ ਪਾਰਟੀ ਵੀ ਇਸ ਗੱਲ ਦੀ ਗਵਾਹ ਹੈਗੀ ਹੈ ਕਿ ਬੜੇ ਹੀ ਟਰਾਂਸਪੇਰੈਂਟ ਢੰਗ ਦੇ ਨਾਲ ਇਹ ਜਿਹੜੀ ਇਲੈਕਸ਼ਨ ਹੈਗੀ ਆ, ਉਹ ਹੋਈ ਹੈ। ਲੋਕਾਂ ਦੇ ਮਨਾਂ ਦੇ ਵਿੱਚ ਡਰ ਸੀਗਾ, ਸਾਨੂੰ ਬੜੀਆਂ ਕਾਲਾਂ ਆਈਆਂ, ਭਾਜੀ ਸਵੇਰੇ ਡਿਊਟੀਆਂ ਲਵਾਈਏ ਨਾ ਲਵਾਈਏ, ਇਲੈਕਸ਼ਨ ਦੇ ਵਿੱਚ ਵੋਟਾਂ ਪਾਉਣ ਜਾਈਏ ਨਾ ਜਾਈਏ। ਪਰ ਹੁਣ ਲੋਕਾਂ ਨੇ ਆਪ ਮੁਹਾਰੇ ਦੇਖ ਲਿਆ, ਲੋਕ ਕਿਸ ਤਰੀਕੇ ਨਾਲ ਸ਼ੰਕਰ ਲਾਲ ਖੁਰਾਨਾ ਜੀ ਨਾਲ ਜੁੜੇ ਹੋਏ ਨੇ। ਸਭ ਨੇ, ਹਾਂ, ਸਮੁੱਚੇ ਵਾਲਮੀਕਨ ਸਮਾਜ ਨੇ
ਹਾਂ, ਵਾਲਮੀਕ ਸਮਾਜ, ਸਪੈਸ਼ਲ ਵਾਲਮੀਕ ਸਮਾਜ ਨੇ ਬਿਲਕੁਲ, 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 ਬਹੁਤ ਸਹਿਯੋਗ ਦਿੱਤਾ ਹੈ।
ਨਿਊ ਵਾਲਮੀਕ ਕਲੋਨੀ। ਕੱਲੇ ਕੱਲੇ ਘਰ ਨੇ ਕੱਲੀ ਕੱਲੀ ਵੋਟ ਸ਼ੰਕਰ ਲਾਲ ਖੁਰਾਨਾ ਜੀ ਨੂੰ ਪਈ ਹੈ।
ਬਿਲਕੁਲ, ਤਾੜੀ ਲਗਾ ਦਿਓ ਵਾਲਮੀਕ ਸਮਾਜ ਲਈ।
ਦੋਸਤੋ, ਮੈਂ ਇਸ ਵੇਲੇ ਪਟਿਆਲਾ ਦੇ 8 ਨੰਬਰ ਵਾਰਡ ਵਿਖੇ ਹਾਂ, ਤ੍ਰਿਪੜੀ ਟਾਊਨ ਪਟਿਆਲਾ ਵਿਖੇ ਹਾਂ, ਜਿੱਥੇ ਕਿ ਸ਼ੰਕਰ ਲਾਲ ਖੁਰਾਣਾ ਜੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸਨ। ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ, ਬਹੁਤ ਵੱਡੀ ਜਿੱਤ ਪ੍ਰਾਪਤ ਕੀਤੀ ਹੈ ਔਰ ਬਿਨਾਂ ਕਿਸੇ ਲੜਾਈ ਝਗੜੇ ਤੋਂ ਇਸ ਬੂਥ 'ਚ VOTING ਹੋਈ ਔਰ ਉਹਨਾਂ ਦੇ ਜਿਹੜੇ ਸਪੋਰਟਰ ਨੇ ਉਹ ਲੱਡੂ ਖਾ ਕੇ ਆਪਣੀ ਖੁਸ਼ੀ ਦਾ ਇਜ਼ਹਾਰ ਕਰ ਰਹੇ ਨੇ। ਸ਼ੰਕਰ ਲਾਲ ਖੁਰਾਣਾ ਜੀ ਆ ਗਏ ਨੇ। ਦੋਸਤੋ, ਇਸ ਵੇਲੇ ਅਸੀਂ ਵਾਲਮੀਕ ਮੰਦਿਰ ਵਿੱਚ ਹਾਂ। ਸਾਡੇ ਤ੍ਰਿਪੜੀ ਦਾ ਵਾਲਮੀਕ ਸਮਾਜ ਦੀ ਬਹੁਤ ਵੱਡੀ ਸਪੋਰਟ ਸੀ ਔਰ ਵਾਲਮੀਕ ਸਮਾਜ ਨੇ ਬਹੁਤ ਵੱਡੀ ਗਿਣਤੀ ਨਾਲ ਵੋਟਾਂ ਪਾ ਕੇ
ਜੈ ਵਾਲਮੀਕੀ ਗੌਰ।
ਸਦਾ ਸੁਖੀ ਰਹੋ।
ਹਰੀਸ਼ਾਹੀ ਚੰਦਨਮ।
ਦੋਸਤੋ, ਸਾਡੇ ਤ੍ਰਿਪੜੀ ਦੇ ਬਿਲਕੁਲ ਰਤਨ ਨਗਰ ਦੇ ਬਾਹਰ ਵਾਲਮੀਕ ਸਮਾਜ ਦੀਆਂ ਦੋ ਕਲੋਨੀਆਂ ਨੇ, ਜਿਨ੍ਹਾਂ ਕਲੋਨੀਆਂ ਨੇ ਬੜਾ ਦਿਲੋਂ ਸ਼ੰਕਰ ਲਾਲ ਖੁਰਾਣਾ ਜੀ ਨੂੰ ਵੋਟ ਪਾ ਕੇ ਜਿਤਾਇਆ ਹੈ। ਔਰ ਅੱਜ ਵਾਲਮੀਕ ਸਮਾਜ ਵੱਲੋਂ ਜਿਹੜਾ ਮੰਦਿਰ ਵਾਲਮੀਕੀ ਜੀ ਮਹਾਰਾਜ ਦਾ ਮੰਦਿਰ ਹੈ, ਉਸ ਮੰਦਿਰ 'ਚ ਵਾਲਮੀਕੀ ਜੀ ਮਹਾਰਾਜ ਦਾ ਆਸ਼ੀਰਵਾਦ ਦਵਾਇਆ ਹੈ ਔਰ ਬਹੁਤ ਹੀ ਖੁਸ਼ ਨੇ ਸਾਡੇ ਵਾਲਮੀਕ ਸਮਾਜ, ਕਿਉਂਕਿ ਵਾਲਮੀਕ ਸਮਾਜ ਦੀ ਬਹੁਤ ਵੱਡੀ ਸਪੋਰਟ ਰਹੀ ਹੈ ਇਸ ਇਲੈਕਸ਼ਨ ਦੇ ਅੰਦਰ। ਦੋਸਤੋ, ਇਸ ਵੇਲੇ ਅਸੀਂ ਵਾਲਮੀਕ ਮੰਦਿਰ ਵਿੱਚ ਹਾਂ। ਸਾਡੇ ਵਾਲਮੀਕ ਕਲੋਨੀ 'ਚ ਵਾਲਮੀਕੀ ਮਹਾਰਾਜ ਦਾ ਮੰਦਿਰ ਹੈ ਔਰ ਉਸ ਮੰਦਿਰ ਵਿੱਚ ਅਸੀਂ ਪੂਰੇ ਸਮਾਜ ਨੇ ਬਹੁਤ ਪਿਆਰ ਦਿਖਾਇਆ। ਇਹਨਾਂ ਦੇ ਪਿਆਰ ਸਦਕਾ ਹੀ ਸ਼ੰਕਰ ਜੀ ਨੂੰ ਅੱਜ ਜਿੱਤ ਪ੍ਰਾਪਤ ਹੋਈ ਹੈ ਔਰ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਵਾਲਮੀਕ ਸਮਾਜ ਦਾ ਧੰਨਵਾਦ ਕਰਦੇ ਹਾਂ ਔਰ ਬੇਨਤੀ ਵੀ ਕਰਾਂਗੇ ਸਮਾਜ ਨੂੰ ਕਿ ਇਸੇ ਤਰ੍ਹਾਂ ਸਾਡੇ ਸ਼ੰਕਰ ਲਾਲ ਖੁਰਾਣਾ ਜੀ ਨਾਲ ਜੁੜੇ ਰਹਿਣ। ਬਹੁਤ ਬਹੁਤ ਮਿਹਰਬਾਨੀ। Thank you.
वाल्मीकि शक्ति अमर रहे! वाल्मीकि धर्म का प्रकाश हो! वाल्मीकि धर्म का प्रकाश हो!
ਸਵਾਲ ਸਿੱਧਾ ਸਾਹਮਣੇ।
ਬਾਕੀ ਸਾਰੇ ਥੱਲੇ ਥੱਲੇ, ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ, ਸ਼ੰਕਰ ਲਾਲ ਦੀ ਬੱਲੇ ਬੱਲੇ। ਆਮ ਆਦਮੀ ਪਾਰਟੀ ਜਿੰਦਾਬਾਦ।
ਦੋਸਤੋ, ਸ਼ੰਕਰ ਲਾਲ ਖੁਰਾਣਾ ਜੀ ਜਿੱਤ ਪ੍ਰਾਪਤ ਕਰਨ ਤੋਂ ਬਾਅਦ ਆਪਣੇ ਇਲਾਕੇ ਤ੍ਰਿਪੜੀ ਵਿੱਚ ਆਪਣੇ ਵੋਟਰਾਂ ਦਾ ਧੰਨਵਾਦ ਕਰਨ ਲਈ ਆਪਣੀ ਗੱਡੀ 'ਚ ਬਹਿ ਕੇ ਨਿਕਲਣ ਲੱਗੇ ਨੇ ਔਰ ਬਹੁਤ ਹੀ ਖੁਸ਼ੀ ਦਾ ਇੱਥੇ ਮਾਹੌਲ ਹੈ। ਦੋਸਤੋ, ਸ਼ੰਕਰ ਲਾਲ ਖੁਰਾਣਾ ਜੀ ਜਿੱਤ ਪ੍ਰਾਪਤ ਕਰਨ ਤੋਂ ਬਾਅਦ ਆਪਣੇ ਵੋਟਰਾਂ ਦਾ ਧੰਨਵਾਦ ਕਰਨ ਲਈ ਆਪਣੀ ਗੱਡੀ 'ਚ ਬਹਿ ਕੇ ਜਾ ਰਹੇ ਨੇ ਔਰ ਇਹ ਸੱਚ ਦੀ ਜਿੱਤ ਹੈ, ਸੱਚਾਈ ਦੀ ਜਿੱਤ ਹੈ, ਇਮਾਨਦਾਰੀ ਦੀ ਜਿੱਤ ਹੈ। ਇਹ ਜਿੱਤ ਦੇ ਢੋਲ ਵੱਜ ਰਹੇ ਨੇ ਸ਼ੰਕਰ ਲਾਲ ਖੁਰਾਣਾ ਜੀ ਦੇ, ਬਹੁਤ ਲੋਕ ਖੁਸ਼ ਨੇ।